ਹੈ ਜੀ, ਐਰਕਾ ਕਾਂਗਰਸ ਪਾਰਟੀ ਬਹੁਤ ਵਧੀਆ ਸੀਟਾਂ ਦਾ ਜਿੱਤੇਗੀ ਤੇ ਐਰਕਾ ਕੇਂਦਰ ਦੇ ਵਿੱਚ ਵੀ ਜੋ ਤੁਹਾਨੂੰ ਦਿਖਦਾ ਮੋਦੀ ਸਰਕਾਰ ਦਾ ਇੰਡੀਆ ਸ਼ਾਈਨਿੰਗ ਵਾਲਾ ਹੀ ਹਾਲ ਹੋਣਾ ਵਾ, ਉੱਤੇ ਉੱਤੇ ਆ, ਥੱਲੇ ਗਰਾਊਂਡ ਇਹਨਾਂ ਪੈਰਾਂ ਥੱਲੋਂ ਖਿਸਕ ਚੁੱਕੀ ਹੈ ਤੇ ਕਾਂਗਰਸ ਪਾਰਟੀ ਸਰਕਾਰ ਬਣਾਏਗੀ। ਦੇਖੋ, ਹਰ ਪਾਰਟੀ ਆਪਣੇ ਲੈਵਲ ਦੇ ਉੱਤੇ ਕਰਦੀ ਹੈ, ਪਰ ਸੋ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਨਾ, ਉਹ ਭੰਬਲ ਭੂਸੇ 'ਚ, ਉਹਨਾਂ ਨੂੰ ਸਮਝ ਨਹੀਂ ਆ ਰਿਹਾ, ਭਵੰਡਰ 'ਚ ਫਸੇ। ਤੁਸੀਂ ਇਹ ਵੇਖੋ, ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਬੀਜੇਪੀ ਨਾਲੋਂ ਨਾਤਾ ਤੋੜਿਆ ਵੀ ਕਿਸਾਨ ਮੁੱਦਿਆਂ ਨੂੰ ਲੈ ਕੇ ਨਾਤਾ ਤੋੜਤਾ ਜੀ, ਤੇ ਉਦੋਂ ਵੀ ਅੰਦੋਲਨ ਚੱਲਦਾ ਸੀ ਤੇ ਛੱਡ ਕੇ ਭੱਜ ਗਏ। ਅੱਜ ਵੀ ਅੰਦੋਲਨ ਚੱਲਦਾ ਵਾ, ਅੱਜ 5 ਸੀਟਾਂ ਝੋਲੀ 'ਚ ਪਾ ਕੇ ਬੀਜੇਪੀ ਦੇ ਮਗਰ ਮਗਰ ਤੁਰੇ ਫਿਰਦੇ ਸਾਡੇ ਨਾਲ ਕਰ। ਮੈਂ ਸਮਝਦਾ ਵੀ ਅੱਜ ਕੋਈ ਮਸਲਾ ਹੱਲ ਨਹੀਂ ਹੋਇਆ ਕਿਸਾਨਾਂ ਦਾ। ਅੱਜ ਫਿਰ ਕਾਹਦਾ ਤੁਹਾਡਾ ਕੋਈ ਐਮਐਸਪੀ ਦਾ ਮਸਲਾ ਹੱਲ ਨਹੀਂ ਹੋਇਆ। ਮੇਰੇ ਵੀਰੋ, ਜਿੱਥੋਂ ਤੱਕ ਬੰਦੀ ਸਿੰਘਾਂ ਦੀ ਗੱਲ ਸੀ ਕਿ ਕਿਸੇ ਇੱਕ ਵਿਹਾਰ ਵੀ ਇਹਨਾਂ ਪਾਰਲੀਮੈਂਟ ਚੋਂ ਮੁੱਦਾ ਨਹੀਂ ਚੁੱਕਿਆ। ਮੈਂ ਸਮਝਦਾ ਕਿ ਇਹ ਤਾਂ ਇੱਕ ਜਿਹੜੀ ਕਹਿੰਦੇ ਨਾ ਸਹੂਲਤ ਦੀ ਰਾਜਨੀਤੀ ਆ, ਇਹ ਜਿਹੜੀ ਅਕਾਲੀ ਦਲ ਬੀਜੇਪੀ ਕਰ। ਮੈਂ ਪਾਰਲੀਮੈਂਟ ਦੇ ਵਿੱਚ ਮੁੱਦਾ ਚੁੱਕਿਆ ਵੀ ਖਾਲੜਾ ਬਾਰਡਰ ਤੋਂ ਤੁਸੀਂ ਪਾਕਿਸਤਾਨ ਦਾ ਟ੍ਰੇਡ ਸ਼ੁਰੂ ਕਰੋ। ਕਹਿੰਦੇ ਜੀ ਨਹੀਂ ਹੋ ਸਕਦਾ, ਪਾਕਿਸਤਾਨ ਸਾਡਾ ਦੁਸ਼ਮਣ ਦੇਸ਼ ਹੈ। ਮੈਂ ਕਿਹਾ ਜੀ ਠੀਕ ਹੈ। ਮੈਂ ਕਿਹਾ ਜੀ ਪਰ ਹੁਣ ਪਾਕਿਸਤਾਨ ਦਾ ਕਿਸੇ ਪੁਆਇੰਟ ਦੇ ਉੱਤੋਂ ਤੁਹਾਡਾ ਹੋ ਰਿਹਾ ਵਾ? ਹਾਂਜੀ ਹੋ ਰਿਹਾ ਜੀ, ਸਾਡਾ ਗੁਜਰਾਤ ਤੋਂ ਟ੍ਰੇਡ ਚੱਲ ਰਿਹਾ ਬਾਏ ਸ਼ਿਪਸ। ਮੈਂ ਪੁੱਛਣਾ ਚਾਹੁੰਦਾ ਵਾਂ ਵੀ ਜਿਹੜੀ ਦੁਸ਼ਮਣੀ ਉਹ ਪੰਜਾਬ ਦੇ ਨਾਲ ਹੀ ਆ, ਗੁਜਰਾਤ ਨਾਲ ਨਹੀਂ। ਜੇ ਦੁਸ਼ਮਣੀ ਆ ਤਾਂ ਦੇਸ਼ ਦੇਸ਼ ਦਾ ਦੁਸ਼ਮਣ ਹੋਊਗਾ। ਪੰਜਾਬ ਵੇਲੇ ਦੁਸ਼ਮਣੀ ਆ, ਗੁਜਰਾਤ ਵੇਲੇ ਜੱਫੀਆਂ ਪੈ ਜਾਂਦੀਆਂ। ਸੋ ਇਹ ਜਿਹੜਾ ਨਾ ਦੋਗਲੀ ਨੀਤੀ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਕਰਦਾ, ਉਹ ਬੀਜੇਪੀ ਕਰ ਰਹੀ ਹੈ, ਜਿਹੜਾ ਕਿ ਪੰਜਾਬ ਲਈ ਠੀਕ ਨਹੀਂ, ਪੰਜਾਬੀਆਂ ਲਈ ਠੀਕ ਨਹੀਂ। ਜੀ ਦੀ ਯਾਦ ਦੇ ਵਿੱਚ ਆਂਗਣਵਾੜੀ ਦਾ ਜਿਹੜਾ ਸੈਂਟਰ ਇੱਥੇ ਬਣਨ ਜਾ ਰਿਹਾ, ਇਹ ਬੜੀ ਵੱਡੀ ਲੋੜ ਸੀ। ਤੇ ਹੋਰ ਮੈਂ ਦੱਸਣਾ ਚਾਹੁੰਦਾ, ਅੱਜ ਅਸੀਂ ਇਸ ਚੋਣ ਦਾ ਆਗਾਜ਼ ਵੀ ਕੀਤਾ ਵਾ ਤੇ ਅੱਜ ਬਹੁਤ ਭਰਵੀਆਂ ਜਿਹੜੀਆਂ ਮੀਟਿੰਗਸ ਹੋਈਆਂ, ਲੋਕਾਂ ਦਾ ਬਹੁਤ ਪਿਆਰਾ ਤੇ ਵਧੀਆ ਹੰਗਾਰਾ ਜਿਹੜਾ ਸੀ ਅੱਜ ਹੈਗਾ। ਪਰਮਾਤਮਾ ਚੜ੍ਹਦੀ ਕਲਾ ਰੱਖਣ, ਅਸੀਂ ਜੀਰੇ ਨੂੰ ਇੱਕ ਨੰਬਰ ਦਾ ਕਸਬਾ ਬਣਾ ਕੇ।